ਪੰਜਾਬ ਦੇ ਦਰਿਆਵਾਂ ਦਾ ਪਾਣੀ ਦਾ ਪੱਧਰ ਵਧ ਰਿਹਾ ਹੈ ਅਤੇ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਦਬਾਅ ਵਧਣ ਕਰਕੇ ਅੱਜ 1,25,000 ਕਿਊਸਿਕ ਪਾਣੀ ਛੱਡਿਆ ਗਿਆ। ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਸਾਬਕਾ ਕੈਬਨਿਟ ਮੰਤਰੀ ਅਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਅੱਜ ਰਾਵੀ ਦਰਿਆ ਤੇ ਪਹੁੰਚ ਕੇ ਉੱਥੇ ਪਾਣੀ ਦੇ ਪੱਧਰ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਤੇ ਉਹਨਾਂ ਨੇ ਪ੍ਰਸ਼ਾਸਨੀ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਅਤੇ ਹੜ੍ਹਾਂ ਦੀ ਸਥਿਤੀ ਨੂੰ ਕੰਟਰੋਲ ਕਰਨ ਦੇ ਲਈ ਅਗਾਊਂ ਪ੍ਰਬੰਧਾਂ ਦੀ ਵੀ ਜਾਣਕਾਰੀ ਲਈ। ਧਾਲੀਵਾਲ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਹੜ੍ਹਾਂ ਦੇ ਨਾਲ ਨਿਪਟਣ ਦੇ ਲਈ ਲੋੜੀਂਦੇ ਇੰਤਜ਼ਾਮ ਕੀਤੇ ਜਾ ਰਹੇ ਨੇ ਅਤੇ ਪ੍ਰਸ਼ਾਸਨ ਪੂਰੀ ਚੌਕਸੀ ਦੇ ਨਾਲ ਕੰਮ ਕਰ ਰਿਹਾ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਸਿਮਰਪ੍ਰੀਤ ਦੀ ਰਿਪੋਰਟ, ਅੰਮ੍ਰਿਤਸਰ।
ਅੱਜ ਮਤਲਬ ਰਾਵੀ ਦਰਿਆ ਦੇ ਕੰਢੇ ਤੇ ਆਪਾਂ ਖੜੇ ਹਾਂ। ਕਮਾਲਪੁਰ ਚੌਂਕੀ ਹੈ, ਵਿਧਾਨ ਸਭਾ ਹਲਕਾ ਅਜਨਾਲਾ ਦੇ ਨਾਲ ਲੱਗਦੀ ਹੈ। ਇੱਧਰਲੇ ਪਾਸੇ ਉੱਪਰ ਗੁਰਦਾਸਪੁਰ ਲੱਗਦਾ, ਇੱਧਰ ਸਾਰਾ ਥੱਲੇ ਨੂੰ ਅਜਨਾਲਾ ਚਲਾ ਜਾਂਦਾ। ਤੇ ਰਾਵੀ ਦਰਿਆ ਦੇ ਵਿੱਚ ਅੱਜ ਪਾਣੀ ਛੱਡਿਆ ਬਹੁਤ ਜ਼ਿਆਦਾ, 1,25,000 ਕਿਊਸਕ ਪਾਣੀ ਜਿਹੜਾ ਹੋਰ ਜਿਹੜਾ ਛੱਡਤਾ, ਜਿਹੜਾ ਰਾਤ ਤੱਕ ਜਿਹੜਾ ਇੱਥੇ ਪਹੁੰਚਣ ਦੇ ਆਸਾਰ ਹੈ ਕਿ 10 ਵਜੇ ਦੇ ਲਾਗੇ ਚਾਗੇ ਪਾਣੀ ਜਿਹੜਾ ਬਹੁਤ ਜ਼ਿਆਦਾ ਹੋ ਜਾਊਗਾ। ਉਹ ਦੇਖਣ ਆਏ ਸੀਗੇ ਕਿ ਆਪਣੇ ਕਿਸਾਨਾਂ ਨੂੰ ਕਹੀਏ, ਆਪਣੇ ਅਫਸਰਾਂ ਨੂੰ ਨਾਲ ਲੈ ਕੇ ਆਏ ਸੀਗੇ ਕਿ ਕੁਛ ਜੇ ਕਿਤੇ ਲੋੜ ਪੈ ਜੇ ਆਪਾਂ ਨੂੰ, ਕਿਤੇ ਤੁਸੀਂ ਬੰਨ੍ਹ ਟੁੱਟ ਜੇ ਤੇ ਤੁਸੀਂ ਬੰਨ੍ਹ ਤੋਂ ਬਾਹਰ ਨਹੀਂ ਪਾਣੀ ਜਾਣਾ ਚਾਹੀਦਾ। ਇਹਦੇ ਅੰਦਰਲੀਆਂ ਫਸਲਾਂ ਤੋਂ ਖਰਾਬ ਹੋਣਗੀਆਂ, ਜਿੱਦਾਂ ਆਹ ਜਿਹੜਾ ਝੋਨਾ ਲੱਗਾ ਅਗਲੇ ਪਾਸੇ ਉਹ ਸਾਹਮਣੇ ਤੁਹਾਨੂੰ ਦਿਖਣ ਡਿਆ। ਪਰਮਾਤਮਾ ਕਰੇ ਸਭ ਕੁਝ ਠੀਕ ਠਾਕ ਰਹੇ, ਬਾਬਾ ਬੁੱਢਾ ਸਾਹਿਬ ਕਰਨ। ਪਰ ਜਿੰਨਾ ਪਾਣੀ ਪਿੱਛੋਂ ਛੱਡਿਆ, ਉਹ ਆਪਾਂ 2 ਸਾਲ ਪਹਿਲਾਂ ਵੀ ਦੇਖਿਆ ਕਿ ਕਿੰਨਾ ਪਾਣੀ ਸੀਗਾ, ਉਦੋਂ ਬਹੁਤ ਨੁਕਸਾਨ ਹੋਇਆ ਸੀਗਾ। ਸੋ ਮੈਂ ਉਹ ਦੇਖਣ ਵਾਸਤੇ ਆਇਆ ਸੀ ਅਫਸਰਾਂ ਨੂੰ ਨਾਲ ਲੈ ਕੇ ਕਿ ਆਪਾਂ ਨੂੰ ਜਿਹੜੀ ਕੋਈ ਇਹ ਲਈ ਕੋਈ ਵੀ ਪ੍ਰਬੰਧ ਕਰਨੇ ਆ, ਉਹ ਪਹਿਲਾਂ ਵੀ ਆਲਰੇਡੀ ਐਕਚੁਅਲੀ ਕੀਤੇ ਅਸੀਂ, ਪਰ ਅੱਜ ਦੇਖਣ ਆਏ ਸੀਗੇ। ਹੁਣੇ ਹੀ ਮੈਂ ਸਾਰਿਆਂ ਨੂੰ ਸੱਦਿਆ ਕਿ ਆਪਾਂ ਦੇਖ ਲਈਏ ਕਰਾਂ, ਕੱਲ੍ਹ ਫਿਰ ਆਪਾਂ ਨੂੰ ਜ਼ਿਆਦਾ ਪ੍ਰੋਬਲਮ ਨਾ ਆ ਜਾਏ। ਤੇ ਅਸੀਂ ਪੂਰਾ ਪ੍ਰਬੰਧ ਕੀਤਾ ਸਰਕਾਰ ਨੇ। ਅਸੀਂ ਕੋਸ਼ਿਸ਼ ਤੇ ਇਹੀ ਹੈ ਕੋਈ ਨੁਕਸਾਨ ਨਾ ਹੋਵੇ। ਇੱਕ ਕਿਸਾਨਾਂ ਨੂੰ ਜ਼ਿਆਦਾ ਮੇਰੀ ਬੇਨਤੀ ਹੈ, ਮਜ਼ਦੂਰਾਂ ਨੂੰ ਬੇਨਤੀ ਹੈ ਕਿ ਪਾਣੀ ਜਿਹੜਾ ਚੜ੍ਹ ਜਾਣਾ ਸ਼ਾਮ ਨੂੰ, ਕੋਈ ਵੀ ਬੰਦਾ ਜਿਹੜਾ ਆਪਣੇ ਜਾਨ ਮਾਲ ਦਾ ਰਿਸਕ ਨਾ ਲਵੇ, ਉਹ ਆਪਣੇ ਵਾਪਸ ਪਿੰਡਾਂ 'ਚ ਆ ਜਾਏ, ਕਿਉਂਕਿ ਸਾਨੂੰ ਆਦਤ ਆ ਦਰਿਆ ਤੋਂ ਪਾਰ ਸਾਡੀ ਬੜੀ ਖੇਤੀ ਆ ਬਹੁਤ ਜ਼ਿਆਦਾ। ਉਹਨਾਂ ਸਭ ਨੂੰ ਬੇਨਤੀ ਹੈ ਕਿ ਸਾਰੇ ਪਿੱਛੇ ਆਪਣੇ ਸੇਫ ਥਾਂ ਤੇ ਘਰਾਂ ਦੇ ਵਿੱਚ ਆ ਜਾਣ। 2-4 ਦਿਨ, ਜਿੰਨੇ ਦਿਨ ਪਾਣੀ ਆਉਂਦੇ ਦਿਨ ਸਾਨੂੰ ਸਾਰਿਆਂ ਨੂੰ ਸੁਰੱਖਿਆ ਨਾਲ ਰਹਿਣਾ ਚਾਹੀਦਾ, ਤਾਂ ਜੋ ਕੋਈ ਨੁਕਸਾਨ ਨਾ ਹੋ ਸਕੇ। ਇਹ
ਹੁਣ ਦੀ ਮੌਜੂਦਾ ਸਥਿਤੀ ਕੀ ਹੈ ਰਾਵੀ ਦਰਿਆ ਦੀ?
ਨਹੀਂ ਨਹੀਂ, ਮੌਜੂਦਾ ਸਥਿਤੀ ਵੀ ਬਹੁਤ ਜ਼ਿਆਦਾ ਪਾਣੀ ਹੈ ਇਸ ਵੇਲੇ, ਪਰ ਇਹ ਤਾਂ ਲੱਖ ਕਿਊਸਕ ਪਾਣੀ ਆ, ਸਾਰਾ ਹੀ 1 ਲੱਖ ਕਿਊਸਕ ਆ, ਪਰ 1,25,000 ਕਿਊਸਕ ਹੋਰ ਪਾਣੀ ਆ ਰਿਹਾ। ਪਾਣੀ ਮਤਲਬ ਇਸ ਵੇਲੇ ਹੀ ਬਹੁਤ ਜ਼ਿਆਦਾ ਪਾਣੀ ਦਾ ਪੱਧਰ ਹੈ, ਪਰ ਜਦੋਂ 1,25,000 ਜਿਹੜਾ ਪਿੱਛੋਂ ਉਂਝ ਦਰਿਆ ਚੋਂ ਆ ਰਿਹਾ, ਉਹ ਤੁਸੀਂ ਦੇਖਿਓ ਕਿ 7-8 ਵਜੇ ਤੱਕ ਕਹਿੰਦੇ ਇੱਥੇ ਪਹੁੰਚ ਜਾਣਾ, ਉਹ ਕਿੰਨਾ ਨੁਕਸਾਨ ਜਿਹੜਾ ਹੋਣ ਦਾ ਡਰ ਹੈ। ਉਸ ਕਰਕੇ ਮਤਲਬ ਸਭ ਨੂੰ ਇਹ ਬੇਨਤੀ ਹੈ ਕਿ 2-4 ਦਿਨ ਉਹ ਸੁਰੱਖਿਅਤ ਥਾਵਾਂ ਤੇ ਸਾਰੇ ਜਣੇ ਚੱਲ ਜਾਣ।
ਸਮਰੱਥਾ ਕਿੰਨੀ ਹੈ ਇੱਥੇ ਜਿਹੜੀ ਪਾਣੀ ਨੂੰ ਸਾਂਭਣ ਦੀ ਔਰ ਕਿਸ ਤਰੀਕੇ ਦੇ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤੇ ਗਏ?
ਜਦੋਂ ਜਿਹੜੀ ਤੇ ਲੱਖ ਦੇ ਲਾਗੇ ਚਾਗੇ ਰਹਿੰਦਾ, ਜਦੋਂ ਜਿੱਦਾਂ ਮਤਲਬ ਹੁਣ ਆ, ਉਦੋਂ ਤੱਕ ਤੇ ਸਾਨੂੰ ਕੋਈ ਮਤਲਬ ਖਤਰਾ ਨਹੀਂ ਹੁੰਦਾ। ਜਦੋਂ ਬਿਲਕੁਲ ਆਮ ਨਾਰਮਲ ਜਦੋਂ 50,000 ਕਿਊਸਕ ਰਹਿੰਦਾ, ਉਦੋਂ ਬਿਲਕੁਲ ਹੀ ਖਤਰਾ ਨਹੀਂ ਹੁੰਦਾ, ਪਰ 1 ਲੱਖ ਤੋਂ ਜੋ ਉੱਪਰ ਵਧਣਾ ਸ਼ੁਰੂ ਹੋ ਜਾਂਦਾ, ਫਿਰ ਸਾਨੂੰ ਖਤਰਾ ਜਿਹੜਾ ਬਣਨਾ ਸ਼ੁਰੂ ਹੋ ਜਾਂਦਾ। ਫਿਰ ਸਾਡੀਆਂ ਫਸਲਾਂ ਜਿਹੜੀਆਂ ਦਰਿਆ ਦੇ ਨੇੜੇ ਤੇੜੇ ਨੇ, ਉਹਨਾਂ ਤੋਂ ਫਿਰ ਡਰ ਲੱਗਣ ਲੱਗ ਜਾਂਦਾ ਕਿ ਉਹ ਨਾ ਡੁੱਬ ਜਾਣ, ਸਾਰੀਆਂ ਖਰਾਬ ਨਾ ਹੋ ਜਾਣ।
ਰਾਤ 2.5 ਲੱਖ ਦੇ ਕਰੀਬ ਹੋ ਜਾਏਗਾ ਪਾਣੀ?
ਹੋ ਜਾਏਗਾ, ਰਾਤ ਹੋ ਜਾਊਗਾ। ਜੋ ਉਹਨਾਂ ਨੇ ਛੱਡਿਆ, ਜੋ ਰਿਪੋਰਟ ਚੱਲਣ ਡਈ ਟੀਵੀ ਦੇ ਉੱਤੇ ਸਾਰੇ, ਮੈਂ ਪਿੱਛੇ ਪਤਾ ਕੀਤਾ, ਡੀਸੀ ਗੁਰਦਾਸਪੁਰ ਨਾਲ ਸਾਰਿਆਂ ਨਾਲ ਗੱਲ ਹੋਈ, ਮਤਲਬ ਉਹ ਸ਼ਾਮ ਤੱਕ ਹੋ ਜਾਊਗਾ, ਮਤਲਬ ਜੋ
ਜੇ ਹੜ੍ਹਾਂ ਵਰਗੀ ਸਥਿਤੀ ਬਣਦੀ, ਕਿੱਦਾਂ ਦੇ ਪ੍ਰਬੰਧ ਨੇ?
ਜੇ ਹੜ੍ਹਾਂ ਵਰਗੀ ਸਥਿਤੀ ਬਣੂਗੀ ਤਾਂ ਕੋਈ ਨਹੀਂ, ਆਪਾਂ ਨਾਲ ਆ, ਲੋਕਾਂ ਦੇ ਨਾਲ ਆ, ਪੂਰੇ ਪ੍ਰਬੰਧ ਕੀਤੇ ਆ। ਸਰਕਾਰ ਹਰ ਸੰਭਵ ਜਿਹੜੀ ਆ ਲੋਕਾਂ ਦੇ ਬਚਾਓ ਲਈ ਅੱਗੇ ਆਊਗੀ। ਅਸੀਂ ਪਰ ਇਹ ਇੱਕ ਬੇਨਤੀ ਜ਼ਰੂਰ ਆ, ਪਿਛਲੀ ਵਾਰ ਕਿਹਾ ਵੀ ਸੀਗਾ ਤੇ ਕੁਝ ਲੋਕ ਅੱਗੇ ਰਹਿ ਗਏ ਸੀਗੇ, ਉਹਨਾਂ ਨੂੰ ਮੁੜ ਕੇ ਕੱਢਣਾ ਬੜਾ ਔਖਾ ਹੋਇਆ ਸੀਗਾ। ਸੋ ਉਹਨਾਂ ਨੂੰ ਬੇਨਤੀ ਆ ਕਿ ਜਦ ਅਗਲੇ ਪਾਸੇ ਨਾ ਜਾਣ, ਹੁਣ ਪਾਣੀ ਆ, ਰਿਸਕ ਆ, 2 ਦਿਨ ਆਪਣਾ ਖਿਆਲ ਰੱਖਣ।
ਡੀਸੀ ਗੁਰਦਾਸਪੁਰ ਹੋਣਾਂ ਨੇ ਵੀ ਅਲਰਟ ਜਾਰੀ ਕੀਤਾ ਕੋਈ ਪਿੰਡਾਂ ਦਾ?
ਅਲਰਟ ਉੱਧਰ ਵੀ ਜਾਰੀ ਹੋ ਗਿਆ, ਜਿਹੜੇ ਰਾਵੀ ਦੇ ਕੰਢੇ ਤੇ ਆ, ਇੱਧਰ ਵੀ ਜਾਰੀ, ਮਤਲਬ ਅਲਰਟ ਜਿਹੜਾ ਸਾਰਿਆਂ ਨੂੰ ਕਹੀ ਜਾ ਰਹੇ ਕਿ ਆਪੋ ਆਪਣਾ ਜਿਹੜਾ ਮਤਲਬ ਸੁਰੱਖਿਅਤ ਥਾਵਾਂ ਤੇ ਆ ਜਾਓ। ਮਤਲਬ ਕੁਦਰਤ ਦੇ ਰੰਗ ਹੈ, ਪਰ ਸਰਕਾਰ ਹਰ ਤਰ੍ਹਾਂ ਪ੍ਰਬੰਧ ਕਰਕੇ ਬੈਠੀ ਹੈ। ਅਸੀਂ ਹਰ ਤਰ੍ਹਾਂ ਮਤਲਬ ਜਿਹੜਾ ਆਪਣੇ ਲੋਕਾਂ ਦੇ ਨਾਲ ਖੜੇ ਹਾਂ, ਕੰਧਾ ਨਾਲ ਕੰਧਾ ਲਾ ਕੇ। ਤਾਂ ਹੀ ਅੱਜ ਹੀ ਆਏ, ਅੱਜ ਹੀ ਪਾਣੀ ਛੱਡਿਆ ਤੇ ਅੱਜ ਹੀ ਪਤਾ ਲੱਗ ਗਿਆ ਤੇ ਮੈਂ ਪਹੁੰਚ ਗਿਆ ਮੌਕੇ ਤੇ ਅਫਸਰਾਂ ਲੈ ਕੇ। ਤੇ ਕੱਲ੍ਹ ਫਿਰ ਆਵਾਂਗੇ, ਕੱਲ੍ਹ ਦੇਖਾਂਗੇ ਫਿਰ। ਹਾਂ, ਹਾਂ।
ਪਹਾੜੀ ਖੇਤਰਾਂ ਦੇ ਵਿੱਚ ਹੋ ਰਹੀ ਲਗਾਤਾਰ ਬਾਰਿਸ਼ ਕਾਰਨ ਪੰਜਾਬ ਦੇ ਦਰਿਆਵਾਂ ਦਾ ਪਾਣੀ ਦਾ ਪੱਧਰ ਵਧ ਰਿਹਾ ਹੈ ਅਤੇ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਦਬਾਅ ਵਧਣ ਕਰਕੇ ਅੱਜ 1,25,000 ਕਿਊਸਿਕ ਪਾਣੀ ਛੱਡਿਆ ਗਿਆ। ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਸਾਬਕਾ ਕੈਬਨਿਟ ਮੰਤਰੀ ਅਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਅੱਜ ਰਾਵੀ ਦਰਿਆ ਤੇ ਪਹੁੰਚ ਕੇ ਉੱਥੇ ਪਾਣੀ ਦੇ ਪੱਧਰ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਤੇ ਉਹਨਾਂ ਨੇ ਪ੍ਰਸ਼ਾਸਨੀ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਅਤੇ ਹੜ੍ਹਾਂ ਦੀ ਸਥਿਤੀ ਨੂੰ ਕੰਟਰੋਲ ਕਰਨ ਦੇ ਲਈ ਅਗਾਊਂ ਪ੍ਰਬੰਧਾਂ ਦੀ ਵੀ ਜਾਣਕਾਰੀ ਲਈ। ਧਾਲੀਵਾਲ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਹੜ੍ਹਾਂ ਦੇ ਨਾਲ ਨਿਪਟਣ ਦੇ ਲਈ ਲੋੜ ਦੇ ਇੰਤਜ਼ਾਮ ਕੀਤੇ ਜਾ ਰਹੇ ਨੇ ਅਤੇ ਪ੍ਰਸ਼ਾਸਨ ਪੂਰੀ ਚੌਕਸੀ ਦੇ ਨਾਲ ਕੰਮ ਕਰ ਰਿਹਾ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਸਿਮਰਪ੍ਰੀਤ ਦੀ ਰਿਪੋਰਟ, ਅੰਮ੍ਰਿਤਸਰ।
ਅੱਜ ਮਤਲਬ ਰਾਵੀ ਦਰਿਆ ਦੇ ਕੰਢੇ ਤੇ ਆਪਾਂ ਖੜੇ ਹਾਂ, ਕਮਾਲਪੁਰ ਚੌਂਕੀ ਹੈ, ਵਿਧਾਨ ਸਭਾ ਹਲਕਾ ਅਜਨਾਲਾ ਦੇ ਨਾਲ ਲੱਗਦੀ ਹੈ। ਇੱਧਰਲੇ ਪਾਸੇ ਉੱਪਰ ਗੁਰਦਾਸਪੁਰ ਲੱਗਦਾ, ਇੱਧਰ ਸਾਰਾ ਥੱਲੇ ਨੂੰ ਅਜਨਾਲਾ ਚਲਾ ਜਾਂਦਾ। ਤੇ ਰਾਵੀ ਦਰਿਆ ਦੇ ਵਿੱਚ ਅੱਜ ਪਾਣੀ ਛੱਡਿਆ ਬਹੁਤ ਜ਼ਿਆਦਾ, 1,25,000 ਕਿਊਸਕ ਪਾਣੀ ਜਿਹੜਾ ਹੋਰ ਜਿਹੜਾ ਛੱਡਤਾ ਹੈ, ਜਿਹੜਾ ਰਾਤ ਤੱਕ ਜਿਹੜਾ ਇੱਥੇ ਪਹੁੰਚਣ ਦੇ ਆਸਾਰ ਹੈ ਕਿ 10 ਵਜੇ ਦੇ ਲਾਗੇ ਚਾਗੇ ਪਾਣੀ ਜਿਹੜਾ ਬਹੁਤ ਜ਼ਿਆਦਾ ਹੋ ਜਾਊਗਾ। ਉਹ ਦੇਖਣ ਆਏ ਸੀਗੇ ਕਿ ਆਪਣੇ ਕਿਸਾਨਾਂ ਨੂੰ ਕਹੀਏ, ਆਪਣੇ ਅਫਸਰਾਂ ਨੂੰ ਨਾਲ ਲੈ ਕੇ ਆਏ ਸੀਗੇ ਕਿ ਕੁਛ ਜੇ ਕਿਤੇ ਲੋੜ ਪੈ ਜੇ ਆਪਾਂ ਨੂੰ, ਕਿਤੇ ਤੁਸੀਂ ਬੰਨ੍ਹ ਟੁੱਟ ਜੇ ਤੇ ਤੁਸੀਂ ਬੰਨ੍ਹ ਤੋਂ ਬਾਹਰ ਨਹੀਂ ਪਾਣੀ ਜਾਣਾ ਚਾਹੀਦਾ। ਇਹਦੇ ਅੰਦਰਲੀਆਂ ਫਸਲਾਂ ਤੋਂ ਖਰਾਬ ਹੋਣਗੀਆਂ, ਜਿੱਦਾਂ ਆਹ ਜਿਹੜਾ ਝੋਨਾ ਲੱਗਾ ਅਗਲੇ ਪਾਸੇ, ਉਹ ਸਾਹਮਣੇ ਤੁਹਾਨੂੰ ਦਿਖਣ ਡਿਆ, ਪਰਮਾਤਮਾ ਕਰੇ ਸਭ ਕੁਝ ਠੀਕ ਠਾਕ ਰਹੇ, ਬਾਬਾ ਬੁੱਢਾ ਸਾਹਿਬ ਕਰਨ। ਪਰ ਜਿੰਨਾ ਪਾਣੀ ਪਿੱਛੋਂ ਛੱਡਿਆ, ਉਹ ਆਪਾਂ 2 ਸਾਲ ਪਹਿਲਾਂ ਵੀ ਦੇਖਿਆ ਕਿ ਕਿੰਨਾ ਪਾਣੀ ਸੀਗਾ, ਉਦੋਂ ਬਹੁਤ ਨੁਕਸਾਨ ਹੋਇਆ ਸੀਗਾ। ਸੋ ਮੈਂ ਉਹ ਦੇਖਣ ਵਾਸਤੇ ਆਇਆ ਸੀ ਅਫਸਰਾਂ ਨੂੰ ਨਾਲ ਲੈ ਕੇ ਕਿ ਆਪਾਂ ਨੂੰ ਜਿਹੜੀ ਕੋਈ ਇਹ ਲਈ ਕੋਈ ਵੀ ਪ੍ਰਬੰਧ ਕਰਨੇ ਆ, ਉਹ ਪਹਿਲਾਂ ਵੀ ਆਲਰੇਡੀ ਐਕਚੁਅਲੀ ਕੀਤੇ ਅਸੀਂ, ਪਰ ਅੱਜ ਦੇਖਣ ਆਏ ਸੀਗੇ। ਹੁਣੇ ਹੀ ਮੈਂ ਸਾਰਿਆਂ ਨੂੰ ਸੱਦਿਆ ਕਿ ਆਪਾਂ ਦੇਖ ਲਈਏ ਕਰਾਂ, ਕੱਲ੍ਹ ਫਿਰ ਆਪਾਂ ਨੂੰ ਜ਼ਿਆਦਾ ਪ੍ਰੋਬਲਮ ਨਾ ਆ ਜਾਏ। ਤੇ ਅਸੀਂ ਪੂਰਾ ਪ੍ਰਬੰਧ ਕੀਤਾ ਸਰਕਾਰ ਨੇ। ਅਸੀਂ ਕੋਸ਼ਿਸ਼ ਤੇ ਇਹੀ ਹੈ ਕੋਈ ਨੁਕਸਾਨ ਨਾ ਹੋਵੇ। ਇੱਕ ਕਿਸਾਨਾਂ ਨੂੰ ਜ਼ਿਆਦਾ ਮੇਰੀ ਬੇਨਤੀ ਹੈ, ਮਜ਼ਦੂਰਾਂ ਨੂੰ ਬੇਨਤੀ ਹੈ ਕਿ ਪਾਣੀ ਜਿਹੜਾ ਚੜ੍ਹ ਜਾਣਾ ਸ਼ਾਮ ਨੂੰ, ਕੋਈ ਵੀ ਬੰਦਾ ਜਿਹੜਾ ਆਪਣੇ ਜਾਨ ਮਾਲ ਦਾ ਰਿਸਕ ਨਾ ਲਵੇ, ਉਹ ਆਪਣੇ ਵਾਪਸ ਪਿੰਡਾਂ 'ਚ ਆ ਜਾਏ, ਕਿਉਂਕਿ ਸਾਨੂੰ ਆਦਤ ਆ ਦਰਿਆ ਤੋਂ ਪਾਰ ਸਾਡੀ ਬੜੀ ਖੇਤੀ ਆ ਬਹੁਤ ਜ਼ਿਆਦਾ। ਉਹਨਾਂ ਸਭ ਨੂੰ ਬੇਨਤੀ ਹੈ ਕਿ ਸਾਰੇ ਪਿੱਛੇ ਆਪਣੇ ਸੇਫ ਥਾਂ ਤੇ ਘਰਾਂ ਦੇ ਵਿੱਚ ਆ ਜਾਣ। 2-4 ਦਿਨ, ਜਿੰਨੇ ਦਿਨ ਪਾਣੀ ਆਉਂਦੇ ਦਿਨ ਸਾਨੂੰ ਸਾਰਿਆਂ ਨੂੰ ਸੁਰੱਖਿਆ ਨਾਲ ਰਹਿਣਾ ਚਾਹੀਦਾ ਤਾਂ ਜੋ ਕੋਈ ਨੁਕਸਾਨ ਨਾ ਹੋ ਸਕੇ। ਇਹ
ਹੁਣ ਦੀ ਮੌਜੂਦਾ ਸਥਿਤੀ ਕੀ ਹੈ ਰਾਵੀ ਦਰਿਆ ਦੀ?
ਨਹੀਂ, ਮੌਜੂਦਾ ਸਥਿਤੀ ਵੀ ਬਹੁਤ ਜ਼ਿਆਦਾ ਪਾਣੀ ਹੈ ਇਸ ਵੇਲੇ, ਪਰ ਇਹ ਤਾਂ ਲੱਖ ਕਿਊਸਕ ਪਾਣੀ ਆ, ਸਾਰਾ ਹੀ 1 ਲੱਖ ਕਿਊਸਕ ਆ, ਪਰ 1,25,000 ਕਿਊਸਕ ਹੋਰ ਪਾਣੀ ਆ ਰਿਹਾ। ਪਾਣੀ ਮਤਲਬ ਇਸ ਵੇਲੇ ਬਹੁਤ ਜ਼ਿਆਦਾ ਪਾਣੀ ਦਾ ਪੱਧਰ ਹੈ, ਪਰ ਜਦੋਂ 1,25,000 ਜਿਹੜਾ ਪਿੱਛੋਂ ਉੱਝ ਦਰਿਆ ਚੋਂ ਆ ਰਿਹਾ, ਉਹ ਤੁਸੀਂ ਦੇਖਿਓ ਕਿ 7-8 ਵਜੇ ਤੱਕ ਕਹਿੰਦੇ ਇੱਥੇ ਪਹੁੰਚ ਜਾਣਾ, ਉਹ ਕਿੰਨਾ ਨੁਕਸਾਨ ਜਿਹੜਾ ਹੋਣ ਦਾ ਡਰ ਹੈ। ਉਸ ਕਰਕੇ ਮਤਲਬ ਸਭ ਨੂੰ ਇਹ ਬੇਨਤੀ ਹੈ ਕਿ 2-4 ਦਿਨ ਉਹ ਸੁਰੱਖਿਅਤ ਥਾਵਾਂ ਤੇ ਸਾਰੇ ਜਣੇ ਚੱਲ ਜਾਣ।
ਸਮਰੱਥਾ ਕਿੰਨੀ ਹੈ ਇੱਥੇ ਜਿਹੜੀ ਪਾਣੀ ਨੂੰ ਸਾਂਭਣ ਦੀ ਔਰ ਕਿਸ ਤਰੀਕੇ ਦੇ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤੇ ਗਏ?
ਨਹੀਂ, ਜਦੋਂ ਜਿਹੜੀ ਤੇ ਲੱਖ ਦੇ ਲਾਗੇ ਚਾਗੇ ਰਹਿੰਦਾ, ਜਦੋਂ ਜਿੱਦਾਂ ਮਤਲਬ ਹੁਣ ਆ, ਉਦੋਂ ਤੱਕ ਤੇ ਸਾਨੂੰ ਕੋਈ ਮਤਲਬ ਖਤਰਾ ਨਹੀਂ ਹੁੰਦਾ। ਜਦੋਂ ਬਿਲਕੁਲ ਆਮ ਨਾਰਮਲ ਜਦੋਂ 50,000 ਕਿਊਸਕ ਰਹਿੰਦਾ, ਉਦੋਂ ਬਿਲਕੁਲ ਹੀ ਖਤਰਾ ਨਹੀਂ ਹੁੰਦਾ, ਪਰ 1 ਲੱਖ ਤੋਂ ਜੋ ਉੱਪਰ ਵਧਣਾ ਸ਼ੁਰੂ ਹੋ ਜਾਂਦਾ, ਫਿਰ ਸਾਨੂੰ ਖਤਰਾ ਜਿਹੜਾ ਬਣਨਾ ਸ਼ੁਰੂ ਹੋ ਜਾਂਦਾ। ਫਿਰ ਸਾਡੀਆਂ ਫਸਲਾਂ ਜਿਹੜੀਆਂ ਦਰਿਆ ਦੇ ਨੇੜੇ ਤੇੜੇ ਨੇ, ਉਹਨਾਂ ਤੋਂ ਫਿਰ ਡਰ ਲੱਗਣ ਲੱਗ ਜਾਂਦਾ ਕਿ ਉਹ ਨਾ ਡੁੱਬ ਜਾਣ ਸਾਰੀਆਂ, ਖਰਾਬ ਨਾ ਹੋ ਜਾਣ।
ਰਾਤ 2.5 ਲੱਖ ਦੇ ਕਰੀਬ ਹੋ ਜਾਏਗਾ ਪਾਣੀ?
ਹੋ ਜਾਏਗਾ, ਰਾਤ ਹੋ ਜਾਊਗਾ ਜੋ ਉਹਨਾਂ ਨੇ ਛੱਡਿਆ, ਜੋ ਰਿਪੋਰਟ ਚੱਲਣ ਡਈ ਟੀਵੀ ਦੇ ਉੱਤੇ ਸਾਰੇ, ਮੈਂ ਪਿੱਛੇ ਪਤਾ ਕੀਤਾ, ਡੀਸੀ ਗੁਰਦਾਸਪੁਰ ਨਾਲ ਸਾਰਿਆਂ ਨਾਲ ਗੱਲ ਹੋਈ, ਮਤਲਬ ਉਹ ਸ਼ਾਮ ਤੱਕ ਹੋ ਜਾਊਗਾ, ਮਤਲਬ ਜੋ ਪਿੱਛੋਂ ਛੱਡਿਆ।
ਜੇ ਹੜ੍ਹਾਂ ਵਰਗੀ ਸਥਿਤੀ ਬਣਦੀ, ਕਿੱਦਾਂ ਦੇ ਪ੍ਰਬੰਧ ਨੇ ਥੱਲੇ?
ਨਹੀਂ, ਹੜ੍ਹਾਂ ਵਰਗੀ ਸਥਿਤੀ ਬਣੂਗੀ ਤਾਂ ਕੋਈ ਨਹੀਂ, ਆਪਾਂ ਨਾਲ ਆ, ਲੋਕਾਂ ਦੇ ਨਾਲ ਆ, ਪੂਰੇ ਪ੍ਰਬੰਧ ਕੀਤੇ ਆ। ਸਰਕਾਰ ਹਰ ਸੰਭਵ ਜਿਹੜੀ ਆ ਲੋਕਾਂ ਦੇ ਬਚਾਓ ਲਈ ਅੱਗੇ ਆਊਗੀ। ਅਸੀਂ ਪਰ ਇਹ ਇੱਕ ਬੇਨਤੀ ਜ਼ਰੂਰ ਆ, ਪਿਛਲੀ ਵਾਰ ਕਿਹਾ ਵੀ ਸੀਗਾ ਤੇ ਕੁਝ ਲੋਕ ਅੱਗੇ ਰਹਿ ਗਏ ਸੀਗੇ, ਉਹਨਾਂ ਨੂੰ ਮੁੜ ਕੇ ਕੱਢਣਾ ਬੜਾ ਔਖਾ ਹੋਇਆ ਸੀਗਾ। ਸੋ ਉਹਨਾਂ ਨੂੰ ਬੇਨਤੀ ਆ ਕਿ ਜਦ ਅਗਲੇ ਪਾਸੇ ਨਾ ਜਾਣ, ਹੁਣ ਪਾਣੀ ਆ, ਰਿਸਕ ਆ, 2 ਦਿਨ ਆਪਣਾ ਖਿਆਲ ਰੱਖਣ, ਦੋ ਚਾਰ ਦਿਨ।
ਡੀਸੀ ਗੁਰਦਾਸਪੁਰ ਉਹਨਾਂ ਨੇ ਅਲਰਟ ਜਾਰੀ ਕੀਤਾ ਕੋਈ ਪਿੰਡਾਂ ਨੂੰ ਲੈ ਕੇ?
ਅਲਰਟ ਉੱਧਰ ਵੀ ਜਾਰੀ ਹੋ ਗਿਆ, ਜਿਹੜੇ ਰਾਵੀ ਦੇ ਕੰਢੇ ਤੇ ਆ, ਇੱਧਰ ਵੀ ਜਾਰੀ ਮਤਲਬ ਅਲਰਟ ਜਿਹੜਾ ਸਾਰਿਆਂ ਨੂੰ ਕਹੀ ਜਾ ਰਹੇ ਕਿ ਆਪੋ ਆਪਣਾ ਜਿਹੜਾ ਮਤਲਬ ਸੁਰੱਖਿਅਤ ਥਾਵਾਂ ਤੇ ਆ ਜਾਓ। ਮਤਲਬ ਕੁਦਰਤ ਦੇ ਰੰਗ ਹੈ, ਪਰ ਸਰਕਾਰ ਹਰ ਤਰ੍ਹਾਂ ਪ੍ਰਬੰਧ ਕਰਕੇ ਬੈਠੀ ਹੈ। ਅਸੀਂ ਹਰ ਤਰ੍ਹਾਂ ਮਤਲਬ ਜਿਹੜਾ ਆਪਣੇ ਲੋਕਾਂ ਦੇ ਨਾਲ ਖੜੇ ਹਾਂ, ਕੰਧਾ ਨਾਲ ਕੰਧਾ ਲਾ ਕੇ। ਤਾਂ ਹੀ ਅੱਜ ਹੀ ਆਏ, ਅੱਜ ਹੀ ਪਾਣੀ ਛੱਡਿਆ ਤੇ ਅੱਜ ਹੀ ਪਤਾ ਲੱਗ ਗਿਆ ਤੇ ਮੈਂ ਪਹੁੰਚ ਗਿਆ ਮੌਕੇ ਤੇ ਅਫਸਰਾਂ ਲੈ ਕੇ।
ਤੇ ਕੱਲ੍ਹ ਫਿਰ ਆਵਾਂਗੇ, ਕੱਲ੍ਹ ਦੇਖਾਂਗੇ ਫਿਰ। ਹਾਂ ਹਾਂ।
ਪਹਾੜੀ ਖੇਤਰਾਂ ਦੇ ਵਿੱਚ ਹੋ ਰਹੀ ਲਗਾਤਾਰ ਬਾਰਿਸ਼ ਕਾਰਨ ਪੰਜਾਬ ਦੇ ਦਰਿਆਵਾਂ ਦਾ ਪਾਣੀ ਦਾ ਪੱਧਰ ਵਧ ਰਿਹਾ ਹੈ ਅਤੇ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਦਬਾਅ ਵਧਣ ਕਰਕੇ ਅੱਜ 1,25,000 ਕਿਊਸਿਕ ਪਾਣੀ ਛੱਡਿਆ ਗਿਆ। ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਸਾਬਕਾ ਕੈਬਨਿਟ ਮੰਤਰੀ ਅਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਅੱਜ ਰਾਵੀ ਦਰਿਆ ਤੇ ਪਹੁੰਚ ਕੇ ਉੱਥੇ ਪਾਣੀ ਦੇ ਪੱਧਰ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਤੇ ਉਹਨਾਂ ਨੇ ਪ੍ਰਸ਼ਾਸਨੀ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਅਤੇ ਹੜ੍ਹਾਂ ਦੀ ਸਥਿਤੀ ਨੂੰ ਕੰਟਰੋਲ ਕਰਨ ਦੇ ਲਈ ਅਗਾਊਂ ਪ੍ਰਬੰਧਾਂ ਦੀ ਵੀ ਜਾਣਕਾਰੀ ਲਈ। ਧਾਲੀਵਾਲ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਹੜ੍ਹਾਂ ਦੇ ਨਾਲ ਨਿਪਟਣ ਦੇ ਲਈ ਲੋੜ ਦੇ ਇੰਤਜ਼ਾਮ ਕੀਤੇ ਜਾ ਰਹੇ ਨੇ ਅਤੇ ਪ੍ਰਸ਼ਾਸਨ ਪੂਰੀ ਚੌਕਸੀ ਦੇ ਨਾਲ ਕੰਮ ਕਰ ਰਿਹਾ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਸਿਮਰਪ੍ਰੀਤ ਦੀ ਰਿਪੋਰਟ, ਅੰਮ੍ਰਿਤਸਰ।
ਆਏ ਜੋ ਕੰਮ ਪਾਣੀ
ਅੱਜ ਮਤਲਬ ਰਾਵੀ ਦਰਿਆ ਦੇ ਕੰਢੇ ਤੇ ਆਪਾਂ ਖੜੇ ਹਾਂ, ਕਮਾਲਪੁਰ ਚੌਂਕੀ ਹੈ, ਵਿਧਾਨ ਸਭਾ ਹਲਕਾ ਅਜਨਾਲਾ ਦੇ ਨਾਲ ਲੱਗਦੀ ਹੈ। ਇੱਧਰਲੇ ਪਾਸੇ ਉੱਪਰ ਗੁਰਦਾਸਪੁਰ ਲੱਗਦਾ, ਇੱਧਰ ਸਾਰਾ ਥੱਲੇ ਨੂੰ ਅਜਨਾਲਾ ਚਲਾ ਜਾਂਦਾ। ਤੇ ਰਾਵੀ ਦਰਿਆ ਦੇ ਵਿੱਚ ਅੱਜ ਪਾਣੀ ਛੱਡਿਆ ਬਹੁਤ ਜ਼ਿਆਦਾ, 1,25,000 ਕਿਊਸਕ ਪਾਣੀ ਜਿਹੜਾ ਹੋਰ ਜਿਹੜਾ ਛੱਡਤਾ, ਜਿਹੜਾ ਰਾਤ ਤੱਕ ਜਿਹੜਾ ਇੱਥੇ ਪਹੁੰਚਣ ਦੇ ਅਸਾਰ ਹੈ ਕਿ 10 ਵਜੇ ਦੇ ਲਾਗੇ ਚਾਗੇ ਪਾਣੀ ਜਿਹੜਾ ਬਹੁਤ ਜ਼ਿਆਦਾ ਹੋ ਜਾਊਗਾ। ਉਹ ਦੇਖਣ ਆਏ ਸੀਗੇ ਕਿ ਆਪਣੇ ਕਿਸਾਨਾਂ ਨੂੰ ਕਹੀਏ, ਆਪਣੇ ਅਫਸਰਾਂ ਨੂੰ ਨਾਲ ਲੈ ਕੇ ਆਏ ਸੀਗੇ ਕਿ ਕੁਛ ਜੇ ਕਿਤੇ ਲੋੜ ਪੈ ਜੇ ਆਪਾਂ ਨੂੰ, ਕਿਤੇ ਤੁਸੀਂ ਬੰਨ ਟੁੱਟ ਜੇ ਤੇ ਤੁਸੀਂ ਬੰਨ ਤੋਂ ਬਾਹਰ ਨਹੀਂ ਪਾਣੀ ਜਾਣਾ ਚਾਹੀਦਾ। ਇਹਦੇ ਅੰਦਰਲੀਆਂ ਫਸਲਾਂ ਤੋਂ ਖਰਾਬ ਹੋਣਗੀਆਂ, ਜਿੱਦਾਂ ਆਹ ਜਿਹੜਾ ਝੋਨਾ ਲੱਗਾ ਅਗਲੇ ਪਾਸੇ ਉਹ ਸਾਹਮਣੇ ਤੁਹਾਨੂੰ ਦਿਖਣ ਡਿਆ। ਪਰਮਾਤਮਾ ਕਰੇ ਸਭ ਕੁਝ ਠੀਕ ਠਾਕ ਰਹੇ, ਬਾਬਾ ਬੁੱਢਾ ਸਾਹਿਬ ਕਰਨ। ਪਰ ਜਿੰਨਾ ਪਾਣੀ ਪਿੱਛੋਂ ਛੱਡਿਆ ਉਹ ਆਪਾਂ 2 ਸਾਲ ਪਹਿਲਾਂ ਵੀ ਦੇਖਿਆ ਕਿ ਕਿੰਨਾ ਪਾਣੀ ਸੀਗਾ, ਉਦੋਂ ਬਹੁਤ ਨੁਕਸਾਨ ਹੋਇਆ ਸੀਗਾ। ਸੋ ਮੈਂ ਉਹ ਦੇਖਣ ਵਾਸਤੇ ਆਇਆ ਸੀ ਅਫਸਰਾਂ ਨੂੰ ਨਾਲ ਲੈ ਕੇ ਕਿ ਆਪਾਂ ਨੂੰ ਜਿਹੜੀ ਕੋਈ ਇਹ ਲਈ ਕੋਈ ਵੀ ਪ੍ਰਬੰਧ ਕਰਨੇ ਆ, ਉਹ ਪਹਿਲਾਂ ਵੀ ਆਲਰੇਡੀ ਐਕਚੁਅਲੀ ਕੀਤੇ ਅਸੀਂ, ਪਰ ਅੱਜ ਦੇਖਣ ਆਏ ਸੀਗੇ। ਹੁਣੇ ਮੈਂ ਸਾਰਿਆਂ ਨੂੰ ਸੱਦਿਆ ਕਿ ਆਪਾਂ ਦੇਖ ਲਈਏ ਕਰਾਂ, ਕੱਲ੍ਹ ਫਿਰ ਆਪਾਂ ਨੂੰ ਜ਼ਿਆਦਾ ਪ੍ਰੋਬਲਮ ਨਾ ਆ ਜਾਏ। ਤੇ ਅਸੀਂ ਪੂਰਾ ਪ੍ਰਬੰਧ ਕੀਤਾ ਸਰਕਾਰ ਨੇ। ਅਸੀਂ ਕੋਸ਼ਿਸ਼ ਤੇ ਇਹੀ ਹੈ ਕੋਈ ਨੁਕਸਾਨ ਨਾ ਹੋਵੇ। ਇੱਕ ਕਿਸਾਨਾਂ ਨੂੰ ਜ਼ਿਆਦਾ ਮੇਰੀ ਬੇਨਤੀ ਹੈ, ਮਜ਼ਦੂਰਾਂ ਨੂੰ ਬੇਨਤੀ ਹੈ ਕਿ ਪਾਣੀ ਜਿਹੜਾ ਚੜ੍ਹ ਜਾਣਾ ਸ਼ਾਮ ਨੂੰ, ਕੋਈ ਵੀ ਬੰਦਾ ਜਿਹੜਾ ਆਪਣੇ ਜਾਨ ਮਾਲ ਦਾ ਰਿਸਕ ਨਾ ਲਵੇ, ਉਹ ਆਪਣੇ ਵਾਪਸ ਪਿੰਡਾਂ 'ਚ ਆ ਜਾਏ, ਕਿਉਂਕਿ ਸਾਨੂੰ ਆਦਤ ਆ ਦਰਿਆ ਤੋਂ ਪਾਰ ਸਾਡੀ ਬੜੀ ਖੇਤੀ ਆ ਬਹੁਤ ਜ਼ਿਆਦਾ। ਉਹਨਾਂ ਸਭ ਨੂੰ ਬੇਨਤੀ ਹੈ ਕਿ ਸਾਰੇ ਪਿੱਛੇ ਆਪਣੇ ਸੇਫ ਥਾਂ ਤੇ ਘਰਾਂ ਦੇ ਵਿੱਚ ਆ ਜਾਣ। 2-4 ਦਿਨ, ਜਿੰਨੇ ਦਿਨ ਪਾਣੀ ਆਉਂਦੇ ਦਿਨ ਸਾਨੂੰ ਸਾਰਿਆਂ ਨੂੰ ਸੁਰੱਖਿਆ ਨਾਲ ਰਹਿਣਾ ਚਾਹੀਦਾ ਤਾਂ ਜੋ ਕੋਈ ਨੁਕਸਾਨ ਨਾ ਹੋ ਸਕੇ। ਇਹ
ਹੁਣ ਦੀ ਮੌਜੂਦਾ ਸਥਿਤੀ ਕੀ ਹੈ ਰਾਵੀ ਦਰਿਆ ਦੀ?
ਨਹੀਂ ਨਹੀਂ, ਮੌਜੂਦਾ ਸਥਿਤੀ ਵੀ ਬਹੁਤ ਜ਼ਿਆਦਾ ਪਾਣੀ ਹੈ ਇਸ ਵੇਲੇ, ਪਰ ਇਹ ਤਾਂ ਲੱਖ ਕਿਊਸਕ ਪਾਣੀ ਆ, ਸਾਰਾ ਹੀ 1 ਲੱਖ ਕਿਊਸਕ ਆ, ਪਰ 1,25,000 ਕਿਊਸਕ ਹੋਰ ਪਾਣੀ ਆ ਰਿਹਾ।
ਪਾਣੀ ਮਤਲਬ ਇਸ ਵੇਲੇ ਹੀ ਬਹੁਤ ਜ਼ਿਆਦਾ ਪਾਣੀ ਦਾ ਪੱਧਰ ਹੈ, ਪਰ ਜਦੋਂ 1,25,000 ਜਿਹੜਾ ਪਿੱਛੋਂ ਉੱਝ ਦਰਿਆ ਚੋਂ ਆ ਰਿਹਾ, ਉਹ ਤੁਸੀਂ ਦੇਖਿਓ ਕਿ 7-8 ਵਜੇ ਤੱਕ ਕਹਿੰਦੇ ਇੱਥੇ ਪਹੁੰਚ ਜਾਣਾ, ਉਹ ਕਿੰਨਾ ਨੁਕਸਾਨ ਜਿਹੜਾ ਹੋਣ ਦਾ ਡਰ ਹੈ। ਉਸ ਕਰਕੇ ਮਤਲਬ ਸਭ ਨੂੰ ਇਹ ਬੇਨਤੀ ਹੈ ਕਿ 2-4 ਦਿਨ ਉਹ ਸੁਰੱਖਿਅਤ ਥਾਵਾਂ ਤੇ ਸਾਰੇ ਜਾਣੇ ਚੱਲ ਜਾਓ।
ਸਮਰੱਥਾ ਕਿੰਨੀ ਹੈ ਇੱਥੇ ਜਿਹੜੀ ਪਾਣੀ ਨੂੰ ਸਾਂਭਣ ਦੀ ਔਰ ਕਿਸ ਤਰੀਕੇ ਦੇ ਪ੍ਰਬੰਧ ਪ੍ਰਸ਼ਾਸਨ
ਕੁਝ ਲੋਕ
ਨਹੀਂ, ਜਦੋਂ ਜਿਹੜੀ ਤੇ ਲੱਖ ਦੇ ਲਾਗੇ ਚਾਗੇ ਰਹਿੰਦਾ, ਜਦੋਂ ਜਿੱਦਾਂ ਮਤਲਬ ਹੋਣਾ, ਉਦੋਂ ਤੱਕ ਤੇ ਸਾਨੂੰ ਕੋਈ ਮਤਲਬ ਖਤਰਾ ਨਹੀਂ ਹੁੰਦਾ।
ਵੱਲੋਂ ਕੀਤੇ ਗਏ?
ਜਦੋਂ ਬਿਲਕੁਲ ਆਮ ਨਾਰਮਲ ਜਦੋਂ 50,000 ਕਿਊਸਕ ਰਹਿੰਦਾ, ਉਦੋਂ ਬਿਲਕੁਲ ਹੀ ਖਤਰਾ ਨਹੀਂ ਹੁੰਦਾ, ਪਰ 1 ਲੱਖ ਤੋਂ ਜੋ ਉੱਪਰ ਵਧਣਾ ਸ਼ੁਰੂ ਹੋ ਜਾਂਦਾ, ਫਿਰ ਸਾਨੂੰ ਖਤਰਾ ਜਿਹੜਾ ਬਣਨਾ ਸ਼ੁਰੂ ਹੋ ਜਾਂਦਾ। ਫਿਰ ਸਾਡੀਆਂ ਫਸਲਾਂ ਜਿਹੜੀਆਂ ਦਰਿਆ ਦੇ ਨੇੜੇ ਤੇੜੇ ਨੇ, ਉਹਨਾਂ ਤੋਂ ਫਿਰ ਡਰ ਲੱਗਣ ਲੱਗ ਜਾਂਦਾ ਕਿ ਉਹ ਨਾ ਡੁੱਬ ਜਾਣ, ਸਾਰੀਆਂ ਖਰਾਬ ਨਾ ਹੋ ਜਾਣ।
ਰਾਤ 2.5 ਲੱਖ ਦੇ ਕਰੀਬ ਹੋ ਜਾਏਗਾ ਪਾਣੀ?
ਹੋ ਜਾਏਗਾ, ਰਾਤ ਹੋ ਜਾਊਗਾ ਜੋ ਉਹਨਾਂ ਨੇ ਛੱਡਿਆ, ਜੋ ਰਿਪੋਰਟ ਚੱਲਣ ਦੀ ਟੀਵੀ ਦੇ ਉੱਤੇ ਸਾਰੇ, ਮੈਂ ਪਿੱਛੇ ਪਤਾ ਕੀਤਾ, ਡੀਸੀ ਗੁਰਦਾਸਪੁਰ ਨਾਲ ਸਾਰਿਆਂ ਨਾਲ ਗੱਲ ਹੋਈ, ਮਤਲਬ ਉਹ ਸ਼ਾਮ ਤੱਕ ਹੋ ਜਾਊਗਾ, ਮਤਲਬ ਜੋ ਪਿੱਛੇ ਛੱਡਿਆ।
ਜੇ ਹੜ੍ਹਾਂ ਵਰਗੀ ਸਥਿਤੀ ਬਣਦੀ, ਕਿੱਦਾਂ ਦੇ ਪ੍ਰਬੰਧ ਨੇ ਥੱਲੇ?
ਨਹੀਂ ਯਾਰ, ਹੜ੍ਹ ਵਰਗੀ ਸਥਿਤੀ ਬਣੂਗੀ ਤਾਂ ਕੋਈ ਨਹੀਂ, ਆਪਾਂ ਨਾਲ ਆ, ਲੋਕਾਂ ਦੇ ਨਾਲ ਆ, ਪੂਰੇ ਪ੍ਰਬੰਧ ਕੀਤੇ ਆ। ਸਰਕਾਰ ਹਰ ਸੰਭਵ ਜਿਹੜੀ ਆ ਲੋਕਾਂ ਦੇ ਬਚਾਓ ਲਈ ਅੱਗੇ ਆਊਗੀ। ਅਸੀਂ ਪਰ ਇਹ ਇੱਕ ਬੇਨਤੀ ਜ਼ਰੂਰ ਆ, ਪਿਛਲੀ ਵਾਰ ਕਿਹਾ ਵੀ ਸੀਗਾ ਤੇ ਕੁਝ ਲੋਕ ਅੱਗੇ ਰਹਿ ਗਏ ਸੀਗੇ, ਉਹਨਾਂ ਨੂੰ ਮੁੜ ਕੇ ਕੱਢਣਾ ਬੜਾ ਔਖਾ ਹੋਇਆ ਸੀਗਾ। ਸੋ ਉਹਨਾਂ ਨੂੰ ਬੇਨਤੀ ਹੈ ਕਿ ਜਦ ਅਗਲੇ ਪਾਸੇ ਨਾ ਜਾਣ, ਹੁਣ ਪਾਣੀ ਆ, ਰਿਸਕ ਆ, 2 ਦਿਨ ਆਪਣਾ ਖਿਆਲ ਰੱਖਣ, 2-4 ਦਿਨ।
ਡੀਸੀ ਗੁਰਦਾਸਪੁਰ ਉਹਨਾਂ ਨੇ ਅਲਰਟ ਜਾਰੀ ਕੀਤਾ ਕੋਈ ਪਿੰਡਾਂ ਨੂੰ ਲੈ ਕੇ ਜਿਹੜਾ
ਅਲਰਟ ਉੱਧਰ ਵੀ ਜਾਰੀ ਹੋ ਗਿਆ, ਜਿਹੜੇ ਰਾਵੀ ਦੇ ਕੰਢੇ ਤੇ ਆ, ਇੱਧਰ ਵੀ ਜਾਰੀ ਮਤਲਬ ਅਲਰਟ ਜਿਹੜਾ ਸਾਰਿਆਂ ਨੂੰ ਕਹੀ ਜਾ ਰਹੇ ਕਿ ਆਪੋ ਆਪਣਾ ਜਿਹੜਾ ਮਤਲਬ ਸੁਰੱਖਿਅਤ ਥਾਵਾਂ ਤੇ ਆ ਜਾਓ। ਮਤਲਬ ਕੁਦਰਤ ਦੇ ਰੰਗ ਹੈ, ਪਰ ਸਰਕਾਰ ਹਰ ਤਰ੍ਹਾਂ ਪ੍ਰਬੰਧ ਕਰਕੇ ਬੈਠੀ ਹੈ। ਅਸੀਂ ਹਰ ਤਰ੍ਹਾਂ ਮਤਲਬ ਜਿਹੜਾ ਆਪਣੇ ਲੋਕਾਂ ਦੇ ਨਾਲ ਖੜੇ ਹਾਂ, ਕੰਧਾ ਨਾਲ ਕੰਧਾ ਲਾ ਕੇ। ਤਾਂ ਹੀ ਅੱਜ ਹੀ ਆਏ, ਅੱਜ ਹੀ ਪਾਣੀ ਛੱਡਿਆ ਤੇ ਅੱਜ ਹੀ ਪਤਾ ਲੱਗ ਗਿਆ ਤੇ ਮੈਂ ਪਹੁੰਚ ਗਿਆ ਮੌਕੇ ਤੇ ਅਫਸਰਾਂ ਲੈ ਕੇ। ਤੇ ਕੱਲ ਫਿਰ ਆਵਾਂਗੇ, ਕੱਲ ਦੇਖਾਂਗੇ ਫਿਰ। ਹਾਂ ਹਾਂ।
ਪਹਾੜੀ ਖੇਤਰਾਂ ਦੇ ਵਿੱਚ ਹੋ ਰਹੀ ਲਗਾਤਾਰ ਬਾਰਿਸ਼ ਕਾਰਨ ਪੰਜਾਬ ਦੇ ਦਰਿਆਵਾਂ ਦਾ ਪਾਣੀ ਦਾ ਪੱਧਰ ਵਧ ਰਿਹਾ ਹੈ ਅਤੇ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਦਬਾਅ ਵਧਣ ਕਰਕੇ ਅੱਜ 1,25,000 ਕਿਊਸਿਕ ਪਾਣੀ ਛੱਡਿਆ ਗਿਆ। ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਸਾਬਕਾ ਕੈਬਨਿਟ ਮੰਤਰੀ ਅਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਅੱਜ ਰਾਵੀ ਦਰਿਆ ਤੇ ਪਹੁੰਚ ਕੇ ਉੱਥੇ ਪਾਣੀ ਦੇ ਪੱਧਰ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਤੇ ਉਹਨਾਂ ਨੇ ਪ੍ਰਸ਼ਾਸਨੀ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਅਤੇ ਹੜ੍ਹਾਂ ਦੀ ਸਥਿਤੀ ਨੂੰ ਕੰਟਰੋਲ ਕਰਨ ਦੇ ਲਈ ਅਗਾਊਂ ਪ੍ਰਬੰਧਾਂ ਦੀ ਵੀ ਜਾਣਕਾਰੀ ਲਈ। ਧਾਲੀਵਾਲ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਹੜ੍ਹਾਂ ਦੇ ਨਾਲ ਨਿਪਟਣ ਦੇ ਲਈ ਲੋੜ ਦੇ ਇੰਤਜ਼ਾਮ ਕੀਤੇ ਜਾ ਰਹੇ ਨੇ ਅਤੇ ਪ੍ਰਸ਼ਾਸਨ ਪੂਰੀ ਚੌਕਸੀ ਦੇ ਨਾਲ ਕੰਮ ਕਰ ਰਿਹਾ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਸਿਮਰਪ੍ਰੀਤ ਦੀ ਰਿਪੋਰਟ, ਅੰਮ੍ਰਿਤਸਰ।
ਆਏ ਜੋ ਪਾਣੀ ਪਾਣੀ
ਅੱਜ ਮਤਲਬ ਰਾਵੀ ਦਰਿਆ ਦੇ ਕੰਢੇ ਤੇ ਆਪਾਂ ਖੜੇ ਹਾਂ, ਕਮਾਲਪੁਰ ਚੌਂਕੀ ਹੈ, ਵਿਧਾਨ ਸਭਾ ਹਲਕਾ ਅਜਨਾਲਾ ਦੇ ਨਾਲ ਲੱਗਦੀ ਹੈ। ਇੱਧਰਲੇ ਪਾਸੇ ਉੱਪਰ ਗੁਰਦਾਸਪੁਰ ਲੱਗਦਾ, ਇੱਧਰ ਸਾਰਾ ਥੱਲੇ ਨੂੰ ਅਜਨਾਲਾ ਚਲਾ ਜਾਂਦਾ। ਤੇ ਰਾਵੀ ਦਰਿਆ ਦੇ ਵਿੱਚ ਅੱਜ ਪਾਣੀ ਛੱਡਿਆ ਬਹੁਤ ਜ਼ਿਆਦਾ, 1,25,000 ਕਿਊਸਕ ਪਾਣੀ ਜਿਹੜਾ ਹੋਰ ਜਿਹੜਾ ਛੱਡਤਾ, ਜਿਹੜਾ ਰਾਤ ਤੱਕ ਜਿਹੜਾ ਇੱਥੇ ਪਹੁੰਚਣ ਦੇ ਅਸਾਰ ਹੈ ਕਿ 10 ਵਜੇ ਦੇ ਲਾਗੇ ਚਾਗੇ ਪਾਣੀ ਜਿਹੜਾ ਬਹੁਤ ਜ਼ਿਆਦਾ ਹੋ ਜਾਊਗਾ। ਉਹ ਦੇਖਣ ਆਏ ਸੀਗੇ ਕਿ ਆਪਣੇ ਕਿਸਾਨਾਂ ਨੂੰ ਕਹੀਏ, ਆਪਣੇ ਅਫਸਰਾਂ ਨੂੰ ਨਾਲ ਲੈ ਕੇ ਆਏ ਸੀਗੇ ਕਿ ਕੁਛ ਜੇ ਕਿਤੇ ਲੋੜ ਪੈ ਜੇ ਆਪਾਂ ਨੂੰ, ਕਿਤੇ ਤੁਸੀਂ ਬੰਨ ਟੁੱਟ ਜੇ ਤੇ ਤੁਸੀਂ ਬੰਨ ਤੋਂ ਬਾਹਰ ਨਹੀਂ ਪਾਣੀ ਜਾਣਾ ਚਾਹੀਦਾ। ਇਹਦੇ ਅੰਦਰਲੀਆਂ ਫਸਲਾਂ ਤੋਂ ਖਰਾਬ ਹੋਣਗੀਆਂ, ਜਿੱਦਾਂ ਆਹ ਜਿਹੜਾ ਝੋਨਾ ਲੱਗਾ ਅਗਲੇ ਪਾਸੇ ਉਹ ਸਾਹਮਣੇ ਤੁਹਾਨੂੰ ਦਿਖਣ ਡਿਆ। ਪਰਮਾਤਮਾ ਕਰੇ ਸਭ ਕੁਝ ਠੀਕ ਠਾਕ ਰਹੇ, ਬਾਬਾ ਬੁੱਢਾ ਸਾਹਿਬ ਕਰਨ। ਪਰ ਜਿੰਨਾ ਪਾਣੀ ਪਿੱਛੋਂ ਛੱਡਿਆ, ਉਹ ਆਪਾਂ 2 ਸਾਲ ਪਹਿਲਾਂ ਵੀ ਦੇਖਿਆ ਕਿ ਕਿੰਨਾ ਪਾਣੀ ਸੀਗਾ, ਉਦੋਂ ਬਹੁਤ ਨੁਕਸਾਨ ਹੋਇਆ ਸੀਗਾ। ਸੋ ਮੈਂ ਉਹ ਦੇਖਣ ਵਾਸਤੇ ਆਇਆ ਸੀ ਅਫਸਰਾਂ ਨੂੰ ਨਾਲ ਲੈ ਕੇ ਕਿ ਆਪਾਂ ਨੂੰ ਜਿਹੜੀ ਕੋਈ ਇਹ ਲਈ ਕੋਈ ਵੀ ਪ੍ਰਬੰਧ ਕਰਨੇ ਆ, ਉਹ ਪਹਿਲਾਂ ਵੀ ਆਲਰੇਡੀ ਐਕਚੁਅਲੀ ਕੀਤੇ ਅਸੀਂ, ਪਰ ਅੱਜ ਦੇਖਣ ਆਏ ਸੀਗੇ। ਹੁਣੇ ਹੀ ਮੈਂ ਸਾਰਿਆਂ ਨੂੰ ਸੱਦਿਆ ਕਿ ਆਪਾਂ ਦੇਖ ਲਈਏ ਕਰਾਂ, ਕੱਲ੍ਹ ਫਿਰ ਆਪਾਂ ਨੂੰ ਜ਼ਿਆਦਾ ਪ੍ਰੋਬਲਮ ਨਾ ਆ ਜਾਏ। ਤੇ ਅਸੀਂ ਪੂਰਾ ਪ੍ਰਬੰਧ ਕੀਤਾ ਸਰਕਾਰ ਨੇ। ਅਸੀਂ ਕੋਸ਼ਿਸ਼ ਤੇ ਇਹੀ ਹੈ ਕੋਈ ਨੁਕਸਾਨ ਨਾ ਹੋਵੇ। ਇੱਕ ਕਿਸਾਨਾਂ ਨੂੰ ਜ਼ਿਆਦਾ ਮੇਰੀ ਬੇਨਤੀ ਹੈ, ਮਜ਼ਦੂਰਾਂ ਨੂੰ ਬੇਨਤੀ ਹੈ ਕਿ ਪਾਣੀ ਜਿਹੜਾ ਚੜ੍ਹ ਜਾਣਾ ਸ਼ਾਮ ਨੂੰ, ਕੋਈ ਵੀ ਬੰਦਾ ਜਿਹੜਾ ਆਪਣੇ ਜਾਨ ਮਾਲ ਦਾ ਰਿਸਕ ਨਾ ਲਵੇ, ਉਹ ਆਪਣੇ ਵਾਪਸ ਪਿੰਡਾਂ 'ਚ ਆ ਜਾਏ, ਕਿਉਂਕਿ ਸਾਨੂੰ ਆਦਤ ਆ ਦਰਿਆ ਤੋਂ ਪਾਰ ਸਾਡੀ ਬੜੀ ਖੇਤੀ ਆ ਬਹੁਤ ਜ਼ਿਆਦਾ। ਉਹਨਾਂ ਸਭ ਨੂੰ ਬੇਨਤੀ ਹੈ ਕਿ ਸਾਰੇ ਪਿੱਛੇ ਆਪਣੇ ਸੇਫ ਥਾਂ ਤੇ ਘਰਾਂ ਦੇ ਵਿੱਚ ਆ ਜਾਣ। 2-4 ਦਿਨ, ਜਿੰਨੇ ਦਿਨ ਪਾਣੀ ਆਉਂਦੇ ਦਿਨ ਸਾਨੂੰ ਸਾਰਿਆਂ ਨੂੰ ਸੁਰੱਖਿਆ ਨਾਲ ਰਹਿਣਾ ਚਾਹੀਦਾ ਤਾਂ ਜੋ ਕੋਈ ਨੁਕਸਾਨ ਨਾ ਹੋ ਸਕੇ। ਇਹ
ਹੁਣ ਦੀ ਮੌਜੂਦਾ ਸਥਿਤੀ ਕੀ ਹੈ ਰਾਵੀ ਦਰਿਆ ਦੀ?
ਨਹੀਂ, ਮੌਜੂਦਾ ਸਥਿਤੀ ਵੀ ਬਹੁਤ ਜ਼ਿਆਦਾ ਪਾਣੀ ਹੈ ਇਸ ਵੇਲੇ, ਪਰ ਇਹ ਤਾਂ ਲੱਖ ਕਿਊਸਕ ਪਾਣੀ ਆ, ਸਾਰਾ ਹੀ 1 ਲੱਖ ਕਿਊਸਕ ਆ, ਪਰ 1,25,000 ਕਿਊਸਕ ਹੋਰ ਪਾਣੀ ਆ ਰਿਹਾ। ਪਾਣੀ ਮਤਲਬ ਇਸ ਵੇਲੇ ਬਹੁਤ ਜ਼ਿਆਦਾ ਪਾਣੀ ਦਾ ਪੱਧਰ ਹੈ, ਪਰ ਜਦੋਂ 1,25,000 ਜਿਹੜਾ ਪਿੱਛੋਂ ਉਂਝ ਦਰਿਆ ਚੋਂ ਆ ਰਿਹਾ, ਉਹ ਤੁਸੀਂ ਦੇਖਿਓ ਕਿ 7-8 ਵਜੇ ਤੱਕ ਕਹਿੰਦੇ ਇੱਥੇ ਪਹੁੰਚ ਜਾਣਾ, ਉਹ ਕਿੰਨਾ ਨੁਕਸਾਨ ਜਿਹੜਾ ਹੋਣ ਦਾ ਡਰ ਹੈ। ਉਸ ਕਰਕੇ ਮਤਲਬ ਸਭ ਨੂੰ ਇਹ ਬੇਨਤੀ ਹੈ ਕਿ 2-4 ਦਿਨ ਉਹ ਸੁਰੱਖਿਅਤ ਥਾਵਾਂ ਤੇ ਸਾਰੇ ਜਣੇ ਚੱਲ ਜਾਣ।
ਸਮਰੱਥਾ ਕਿੰਨੀ ਹੈ ਇੱਥੇ ਜਿਹੜੀ ਪਾਣੀ ਨੂੰ ਸਾਂਭਣ ਦੀ ਔਰ ਕਿਸ ਤਰੀਕੇ ਦੇ ਪ੍ਰਬੰਧ ਪ੍ਰਸ਼ਾਸਨ
ਕੁਝ ਲੋਕ
ਨਹੀਂ, ਜਦੋਂ ਜਿਹੜੀ ਤੇ ਲੱਖ ਦੇ ਲਾਗੇ ਚਾਗੇ ਰਹਿੰਦਾ, ਜਦੋਂ ਜਿੱਦਾਂ ਮਤਲਬ ਹੁਣ ਆ, ਉਦੋਂ ਤੱਕ ਤੇ ਸਾਨੂੰ ਕੋਈ ਮਤਲਬ ਖਤਰਾ ਨਹੀਂ ਹੁੰਦਾ।
ਵੱਲੋਂ ਕੀਤੇ ਗਏ?
ਜਦੋਂ ਬਿਲਕੁਲ ਆਮ ਨਾਰਮਲ ਜਦੋਂ 50,000 ਕਿਊਸਕ ਰਹਿੰਦਾ, ਉਦੋਂ ਬਿਲਕੁਲ ਹੀ ਖਤਰਾ ਨਹੀਂ ਹੁੰਦਾ, ਪਰ 1 ਲੱਖ ਤੋਂ ਜੋ ਉੱਪਰ ਵਧਣਾ ਸ਼ੁਰੂ ਹੋ ਜਾਂਦਾ, ਫਿਰ ਸਾਨੂੰ ਖਤਰਾ ਜਿਹੜਾ ਬਣਨਾ ਸ਼ੁਰੂ ਹੋ ਜਾਂਦਾ। ਫਿਰ ਸਾਡੀਆਂ ਫਸਲਾਂ ਜਿਹੜੀਆਂ ਦਰਿਆ ਦੇ ਨੇੜੇ ਤੇੜੇ ਨੇ, ਉਹਨਾਂ ਤੋਂ ਫਿਰ ਡਰ ਲੱਗਣ ਲੱਗ ਜਾਂਦਾ ਕਿ ਉਹ ਨਾ ਡੁੱਬ ਜਾਣ, ਸਾਰੀਆਂ ਖਰਾਬ ਨਾ ਹੋ ਜਾਣ।
ਰਾਤ 2.5 ਲੱਖ ਦੇ ਕਰੀਬ ਹੋ ਜਾਏਗਾ ਪਾਣੀ?
ਹੋ ਜਾਏਗਾ, ਰਾਤ ਹੋ ਜਾਊਗਾ। ਜੋ ਉਹਨਾਂ ਨੇ ਛੱਡਿਆ, ਜੋ ਰਿਪੋਰਟ ਚੱਲਣ ਡਈ ਟੀਵੀ ਦੇ ਉੱਤੇ ਸਾਰੇ, ਮੈਂ ਪਿੱਛੇ ਪਤਾ ਕੀਤਾ, ਡੀਸੀ ਗੁਰਦਾਸਪੁਰ ਨਾਲ ਸਾਰਿਆਂ ਨਾਲ ਗੱਲ ਹੋਈ, ਮਤਲਬ ਉਹ ਸ਼ਾਮ ਤੱਕ ਹੋ ਜਾਊਗਾ, ਮਤਲਬ ਜੋ ਪਿੱਛੋਂ ਛੱਡਿਆ।
ਜੇ ਹੜ੍ਹਾਂ ਵਰਗੀ ਸਥਿਤੀ ਬਣਦੀ, ਕਿੱਦਾਂ ਦੇ ਪ੍ਰਬੰਧ ਨੇ ਥੱਲੇ?
ਨਹੀਂ ਯਾਰ, ਰੱਬ ਵਰਗੀ ਸਥਿਤੀ ਬਣੂਗੀ ਤਾਂ ਕੋਈ ਨਹੀਂ, ਆਪਾਂ ਨਾਲ ਆ, ਲੋਕਾਂ ਦੇ ਨਾਲ ਆ, ਪੂਰੇ ਪ੍ਰਬੰਧ ਕੀਤੇ ਆ। ਸਰਕਾਰ ਹਰ ਸੰਭਵ ਜਿਹੜੀ ਆ ਲੋਕਾਂ ਦੇ ਬਚਾਓ ਲਈ ਅੱਗੇ ਆਊਗੀ। ਅਸੀਂ ਪਰ ਇਹ ਇੱਕ ਬੇਨਤੀ ਜ਼ਰੂਰ ਆ, ਪਿਛਲੀ ਵਾਰ ਕਿਹਾ ਵੀ ਸੀਗਾ ਤੇ ਕੁਝ ਲੋਕ ਅੱਗੇ ਰਹਿ ਗਏ ਸੀਗੇ, ਉਹਨਾਂ ਨੂੰ ਮੁੜ ਕੇ ਕੱਢਣਾ ਬੜਾ ਔਖਾ ਹੋਇਆ ਸੀਗਾ।
ਸੋ ਉਹਨਾਂ ਨੂੰ ਬੇਨਤੀ ਹੈ ਕਿ ਜਦ ਅਗਲੇ ਪਾਸੇ ਨਾ ਜਾਣ, ਹੁਣ ਪਾਣੀ ਆ, ਰਿਸਕ ਆ, 2 ਦਿਨ ਆਪਣਾ ਖਿਆਲ ਰੱਖਣ, ਦੋ ਚਾਰ ਅਲਰਟ ਉਧਰ ਵੀ ਜਾਰੀ ਹੋ ਗਿਆ, ਜਿਹੜੇ ਰਾਵੀ ਦੇ ਕੰਢੇ ਤੇ ਆ, ਇੱਧਰ ਵੀ ਜਾਰੀ, ਮਤਲਬ ਅਲਰਟ ਜਿਹੜਾ ਸਾਰਿਆਂ ਨੂੰ ਕਹੀ ਜਾ ਰਹੇ ਕਿ ਆਪੋ ਆਪਣਾ ਜਿਹੜਾ ਮਤਲਬ ਸੁਰੱਖਿਅਤ ਥਾਵਾਂ ਤੇ ਆ ਜਾਓ।
ਡੀਸੀ ਗੁਰਦਾਸਪੁਰ ਉਹਨਾਂ ਨੇ ਅਲਰਟ ਜਾਰੀ ਕੀਤਾ ਕੋਈ ਪਿੰਡਾਂ ਨੂੰ ਲੈ ਕੇ?
ਮਤਲਬ ਕੁਦਰਤ ਦੇ ਰੰਗ ਹੈ, ਪਰ ਸਰਕਾਰ ਹਰ ਤਰ੍ਹਾਂ ਪ੍ਰਬੰਧ ਕਰਕੇ ਬੈਠੀ ਹੈ। ਅਸੀਂ ਹਰ ਤਰ੍ਹਾਂ ਮਤਲਬ ਜਿਹੜਾ ਆਪਣੇ ਲੋਕਾਂ ਦੇ ਨਾਲ ਖੜੇ ਹਾਂ, ਕੰਧਾ ਨਾਲ ਕੰਧਾ ਲਾ ਕੇ। ਤਾਂ ਹੀ ਅੱਜ ਹੀ ਆਏ, ਅੱਜ ਹੀ ਪਾਣੀ ਛੱਡਿਆ ਤੇ ਅੱਜ ਹੀ ਪਤਾ ਲੱਗ ਗਿਆ ਤੇ ਮੈਂ ਪਹੁੰਚ ਗਿਆ ਮੌਕੇ ਤੇ ਅਫਸਰਾਂ ਲੈ ਕੇ। ਤੇ ਕੱਲ ਫਿਰ ਆਵਾਂਗੇ, ਕੱਲ ਦੇਖਾਂਗੇ ਫਿਰ। ਹਾਂ ਹਾਂ।
ਪਹਾੜੀ ਖੇਤਰਾਂ ਦੇ ਵਿੱਚ ਹੋ ਰਹੀ ਲਗਾਤਾਰ ਬਾਰਿਸ਼ ਕਾਰਨ ਪੰਜਾਬ ਦੇ ਦਰਿਆਵਾਂ ਦਾ ਪਾਣੀ ਦਾ ਪੱਧਰ ਵਧ ਰਿਹਾ ਹੈ ਅਤੇ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਦਬਾਅ ਵਧਣ ਕਰਕੇ ਅੱਜ 1,25,000 ਕਿਊਸਿਕ ਪਾਣੀ ਛੱਡਿਆ ਗਿਆ। ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਸਾਬਕਾ ਕੈਬਨਿਟ ਮੰਤਰੀ ਅਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਅੱਜ ਰਾਵੀ ਦਰਿਆ ਤੇ ਪਹੁੰਚ ਕੇ ਉੱਥੇ ਪਾਣੀ ਦੇ ਪੱਧਰ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਤੇ ਉਹਨਾਂ ਨੇ ਪ੍ਰਸ਼ਾਸਨੀ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਅਤੇ ਹੜ੍ਹਾਂ ਦੀ ਸਥਿਤੀ ਨੂੰ ਕੰਟਰੋਲ ਕਰਨ ਦੇ ਲਈ ਅਗਾਊਂ ਪ੍ਰਬੰਧਾਂ ਦੀ ਵੀ ਜਾਣਕਾਰੀ ਲਈ। ਧਾਲੀਵਾਲ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਹੜ੍ਹਾਂ ਦੇ ਨਾਲ ਨਿਪਟਣ ਦੇ ਲਈ ਲੋੜੀਂਦੇ ਇੰਤਜ਼ਾਮ ਕੀਤੇ ਜਾ ਰਹੇ ਨੇ ਅਤੇ ਪ੍ਰਸ਼ਾਸਨ ਪੂਰੀ ਚੌਕਸੀ ਦੇ ਨਾਲ ਕੰਮ ਕਰ ਰਿਹਾ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਸਿਮਰਪ੍ਰੀਤ ਦੀ ਰਿਪੋਰਟ, ਅੰਮ੍ਰਿਤਸਰ।
ਅੱਜ ਮਤਲਬ ਰਾਵੀ ਦਰਿਆ ਦੇ ਕੰਢੇ ਤੇ ਆਪਾਂ ਖੜੇ ਆ, ਕਮਾਲਪੁਰ ਚੌਂਕੀ ਆ, ਵਿਧਾਨ ਸਭਾ ਹਲਕਾ ਅਜਨਾਲਾ ਦੇ ਨਾਲ ਲੱਗਦੀ ਹੈ। ਇਧਰਲੇ ਪਾਸੇ ਉੱਪਰ ਗੁਰਦਾਸਪੁਰ ਲੱਗਦਾ, ਇੱਧਰ ਸਾਰਾ ਥੱਲੇ ਨੂੰ ਅਜਨਾਲਾ ਚਲਾ ਜਾਂਦਾ। ਤੇ ਰਾਵੀ ਦਰਿਆ ਦੇ ਵਿੱਚ ਅੱਜ ਪਾਣੀ ਛੱਡਿਆ ਬਹੁਤ ਜ਼ਿਆਦਾ, 1,25,000 ਕਿਊਸਕ ਪਾਣੀ ਜਿਹੜਾ ਹੋਰ ਜਿਹੜਾ ਛੱਡਤਾ, ਜਿਹੜਾ ਰਾਤ ਤੱਕ ਜਿਹੜਾ ਇੱਥੇ ਪਹੁੰਚਣ ਦੇ ਅਸਾਰ ਹੈ ਕਿ 10 ਵਜੇ ਦੇ ਲਾਗੇ ਚਾਗੇ ਪਾਣੀ ਜਿਹੜਾ ਬਹੁਤ ਜ਼ਿਆਦਾ ਹੋ ਜਾਊਗਾ। ਉਹ ਦੇਖਣ ਆਏ ਸੀਗੇ ਕਿ ਆਪਣੇ ਕਿਸਾਨਾਂ ਨੂੰ ਕਹੀਏ, ਆਪਣੇ ਅਫਸਰਾਂ ਨੂੰ ਨਾਲ ਲੈ ਕੇ ਆਏ ਸੀਗੇ ਕਿ ਕੁਛ ਜੇ ਕਿਤੇ ਲੋੜ ਪੈ ਜੇ ਆਪਾਂ ਨੂੰ, ਕਿਤੇ ਤੁਸੀਂ ਬੰਨ ਟੁੱਟ ਜੇ ਤੇ ਤੁਸੀਂ ਬੰਨ ਤੋਂ ਬਾਹਰ ਨਹੀਂ ਪਾਣੀ ਜਾਣਾ ਚਾਹੀਦਾ। ਇਹਦੇ ਅੰਦਰਲੀਆਂ ਫਸਲਾਂ ਤੋਂ ਖਰਾਬ ਹੋਣਗੀਆਂ, ਜਿੱਦਾਂ ਆਹ ਜਿਹੜਾ ਝੋਨਾ ਲੱਗਾ ਅਗਲੇ ਪਾਸੇ ਉਹ ਸਾਹਮਣੇ ਤੁਹਾਨੂੰ ਦਿਖਣ ਡਿਆ। ਪਰਮਾਤਮਾ ਕਰੇ ਸਭ ਕੁਝ ਠੀਕ ਠਾਕ ਰਹੇ, ਬਾਬਾ ਬੁੱਢਾ ਸਾਹਿਬ ਕਰਨ। ਪਰ ਜਿੰਨਾ ਪਾਣੀ ਪਿੱਛੋਂ ਛੱਡਿਆ, ਉਹ ਆਪਾਂ 2 ਸਾਲ ਪਹਿਲਾਂ ਵੀ ਦੇਖਿਆ ਕਿ ਕਿੰਨਾ ਪਾਣੀ ਸੀਗਾ, ਉਦੋਂ ਬਹੁਤ ਨੁਕਸਾਨ ਹੋਇਆ ਸੀਗਾ। ਸੋ ਮੈਂ ਉਹ ਦੇਖਣ ਵਾਸਤੇ ਆਇਆ ਸੀ ਅਫਸਰਾਂ ਨੂੰ ਨਾਲ ਲੈ ਕੇ ਕਿ ਆਪਾਂ ਨੂੰ ਜਿਹੜੀ ਕੋਈ ਇਹ ਲਈ ਕੋਈ ਵੀ ਪ੍ਰਬੰਧ ਕਰਨੇ ਆ, ਉਹ ਪਹਿਲਾਂ ਵੀ ਆਲਰੇਡੀ ਐਕਚੁਅਲੀ ਕੀਤੇ ਅਸੀਂ, ਪਰ ਅੱਜ ਦੇਖਣ ਆਏ ਸੀਗੇ। ਹੁਣੇ ਹੀ ਮੈਂ ਸਾਰਿਆਂ ਨੂੰ ਸੱਦਿਆ ਕਿ ਆਪਾਂ ਦੇਖ ਲਈਏ ਕਰਾਂ, ਕੱਲ ਫਿਰ ਆਪਾਂ ਨੂੰ ਜ਼ਿਆਦਾ ਪ੍ਰੋਬਲਮ ਨਾ ਆ ਜਾਏ। ਤੇ ਅਸੀਂ ਪੂਰਾ ਪ੍ਰਬੰਧ ਕੀਤਾ ਸਰਕਾਰ ਨੇ। ਅਸੀਂ ਕੋਸ਼ਿਸ਼ ਤੇ ਇਹੀ ਹੈ ਕੋਈ ਨੁਕਸਾਨ ਨਾ ਹੋਵੇ। ਇੱਕ ਕਿਸਾਨਾਂ ਨੂੰ ਜ਼ਿਆਦਾ ਮੇਰੀ ਬੇਨਤੀ ਹੈ, ਮਜ਼ਦੂਰਾਂ ਨੂੰ ਬੇਨਤੀ ਹੈ ਕਿ ਪਾਣੀ ਜਿਹੜਾ ਚੜ ਜਾਣਾ ਸ਼ਾਮ ਨੂੰ, ਕੋਈ ਵੀ ਬੰਦਾ ਜਿਹੜਾ ਆਪਣੇ ਜਾਨ ਮਾਲ ਦਾ ਰਿਸਕ ਨਾ ਲਵੇ, ਉਹ ਆਪਣੇ ਵਾਪਸ ਪਿੰਡਾਂ 'ਚ ਆ ਜਾਏ, ਕਿਉਂਕਿ ਸਾਨੂੰ ਆਦਤ ਆ ਦਰਿਆ ਤੋਂ ਪਾਰ ਸਾਡੀ ਬੜੀ ਖੇਤੀ ਆ ਬਹੁਤ ਜ਼ਿਆਦਾ। ਉਹਨਾਂ ਸਭ ਨੂੰ ਬੇਨਤੀ ਹੈ ਕਿ ਸਾਰੇ ਪਿੱਛੇ ਆਪਣੇ ਸੇਫ ਥਾਂ ਤੇ ਘਰਾਂ ਦੇ ਵਿੱਚ ਆ ਜਾਣ। 2-4 ਦਿਨ, ਜਿੰਨੇ ਦਿਨ ਪਾਣੀ ਆਉਂਦੇ ਦਿਨ ਸਾਨੂੰ ਸਾਰਿਆਂ ਨੂੰ ਸੁਰੱਖਿਆ ਨਾਲ ਰਹਿਣਾ ਚਾਹੀਦਾ, ਤਾਂ ਜੋ ਕੋਈ ਨੁਕਸਾਨ ਨਾ ਹੋ ਸਕੇ ਇਹ।
ਹੁਣ ਦੀ ਮੌਜੂਦਾ ਸਥਿਤੀ ਕੀ ਹੈ ਰਾਵੀ ਦਰਿਆ ਦੀ?
ਨਹੀਂ ਨਹੀਂ, ਮੌਜੂਦਾ ਸਥਿਤੀ ਵੀ ਬਹੁਤ ਜ਼ਿਆਦਾ ਪਾਣੀ ਹੈ ਇਸ ਵੇਲੇ, ਪਰ ਇਹ ਤਾਂ ਲੱਖ ਕਿਊਸਕ ਪਾਣੀ ਆ, ਸਾਰਾ ਹੀ 1 ਲੱਖ ਕਿਊਸਕ ਆ, ਪਰ 1,25,000 ਕਿਊਸਕ ਹੋਰ ਪਾਣੀ ਆ ਰਿਹਾ। ਪਾਣੀ ਮਤਲਬ ਇਸ ਵੇਲੇ ਹੀ ਬਹੁਤ ਜ਼ਿਆਦਾ ਪਾਣੀ ਦਾ ਪੱਧਰ ਹੈ, ਪਰ ਜਦੋਂ 1,25,000 ਜਿਹੜਾ ਪਿੱਛੋਂ ਉਹ ਦਰਿਆ ਚੋਂ ਆ ਰਿਹਾ, ਉਹ ਤੁਸੀਂ ਦੇਖਿਓਗੇ 7-8 ਵਜੇ ਤੱਕ ਕਹਿੰਦੇ ਇੱਥੇ ਪਹੁੰਚ ਜਾਣਾ, ਉਹ ਕਿੰਨਾ ਨੁਕਸਾਨ ਜਿਹੜਾ ਹੋਣ ਦਾ ਡਰ ਹੈ। ਉਸ ਕਰਕੇ ਮਤਲਬ ਸਭ ਨੂੰ ਇਹ ਬੇਨਤੀ ਹੈ ਕਿ 2-4 ਦਿਨ ਉਹ ਸੁਰੱਖਿਅਤ ਥਾਵਾਂ ਤੇ ਸਾਰੇ ਜਣੇ ਚੱਲ ਜਾਣ।
ਸਮਰੱਥਾ ਕਿੰਨੀ ਹੈ ਇੱਥੇ ਜਿਹੜੀ ਪਾਣੀ ਨੂੰ ਸਾਂਭਣ ਦੀ ਔਰ ਕਿਸ ਤਰੀਕੇ ਦੇ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤੇ ਗਏ?
ਨਹੀਂ ਜਦੋਂ ਜਿਹੜੀ ਤੇ ਲੱਖ ਦੇ ਲਾਗੇ ਚਾਗੇ ਰਹਿੰਦਾ, ਜਦੋਂ ਜਿੱਦਾਂ ਮਤਲਬ ਹੋਣਿਆ, ਉਦੋਂ ਤੱਕ ਤੇ ਸਾਨੂੰ ਕੋਈ ਮਤਲਬ।